ਤੇ Punjab ਦੀ ਬਦਨਾਮੀ ਪੂਰੇ ਦੇਸ਼ 'ਚ ਹੋ ਗਈ।
ਹੂੰ
ਇਹਨਾਂ ਕੋਲੋਂ ਕੂੜਾ ਪ੍ਰਬੰਧਨ ਨਹੀਂ ਹੁੰਦਾ।
ਲੁਧਿਆਣੇ ਦੇ ਵਿੱਚ ਇੱਕ ਬਹੁਤ ਵੱਡਾ ਡੰਪ ਆ, ਕੂੜੇ ਦਾ ਢੇਰ ਲੱਗਿਆ ਹੋਇਆ, ਉਹਨੂੰ ਹਟਾਉਣ ਦੇ ਵਿੱਚ ਕਹਿੰਦੇ ਲੁਧਿਆਣਾ ਦਾ ਪ੍ਰਸ਼ਾਸਨ, Punjab ਸਰਕਾਰ ਨਾਕਾਮਯਾਬ ਰਹੀ ਹੈ ਤੇ ਨਾਲ ਹੀ ਨੋਟਿਸ ਵੀ ਭੇਜਿਆ ਗਿਆ Punjab ਸਰਕਾਰ ਨੂੰ ਕਿ ਕਿਉਂ ਨਾ ਤੁਹਾਡੇ ਤੇ ਕਾਰਵਾਈ ਕੀਤੀ ਜਾਵੇ, ਤੇ ਇਸ ਨੋਟਿਸ ਦਾ 1 ਮਹੀਨੇ ਦੇ ਅੰਦਰ ਅੰਦਰ ਜਵਾਬ Punjab ਸਰਕਾਰ ਨੂੰ ਦੇਣਾ ਪਵੇਗਾ।
ਇਸ ਮਾਮਲੇ ਦੇ ਵਿੱਚ ਪ੍ਰਮੁੱਖ ਸਕੱਤਰ ਸਥਾਨਕ ਸਰਕਾਰਾਂ ਵਿਭਾਗ ਸੱਦੇ ਸੀ,
ਹੂੰ
ਉਹ ਤਾਂ ਅਜੇ ਬਦਲ ਕੀ ਹੋਣਾ ਇਹਨੇ, ਅਜੇ 15 ਦਿਨ ਹੋਏ ਨੇ। ਪੁਰਾਣਾ ਕੂੜਾ ਨਿਪਟਾਉਣ ਨੂੰ ਕਿੰਨਾ ਟਾਈਮ ਲੱਗੇਗਾ?
ਹੂੰ
10 ਸਾਲ। 314 ਲੱਖ ਲੀਟਰ ਸੀਵਰੇਜ ਪਾਣੀ ਨਹੀਂ ਕੀਤਾ ਜਾ ਰਿਹਾ ਸਾਫ਼।
ਹੂੰ
ਇਸ ਮਾਮਲੇ ਦੇ ਵਿੱਚ ਧਰਮਿੰਦਰ ਜੀ ਜਿੰਨੀ ਅਣਦੇਖੀ ਅਣਗਹਿਲੀ ਸਾਡੇ ਇੱਥੇ ਕੀਤੀ ਜਾ ਰਹੀ ਹੈ, ਇਹਦਾ ਕੋਈ ਮੁਕਾਬਲਾ ਨਹੀਂ। ਮੈਂ ਕਿਹਾ ਇਹੀ ਚੰਡੀਗੜ੍ਹ ਜਾ ਕੇ ਸੁਧਰ ਜਾਂਦੇ, ਇੱਥੇ ਨਾ ਹੈਲਮਟ ਲਾਣ, ਪੰਜ ਪੰਜ ਬੈਠੇ ਵੀ ਜਾਂਦੇ ਅੱਜ ਕੱਲ੍ਹ ਤਾਂ ਮੋਟਰਸਾਈਕਲਾਂ ਤੇ। ਆ ਜੀਰਕਪੁਰ ਟੱਪੋ, ਖਰੜ ਟੱਪੋ, ਸੀਟ ਬੈਲਟ ਵੀ ਲੱਗ ਜਾਂਦੀ ਹੈ, ਸਿਰ ਤੇ ਹੈਲਮਟ ਵੀ ਪੈ ਜਾਂਦਾ ਹੈ। ਕਿਸੇ ਵੀ ਜਥੇਬੰਦੀ ਨੇ ਇਸ ਤਰ੍ਹਾਂ ਦਾ ਪ੍ਰੈਸ ਨੋਟ ਸਾਡੇ ਕੋਲ ਕਦੇ ਨਹੀਂ ਲੈ ਕੇ ਆਏ ਕਿ ਭਾਜੀ ਆਹ ਸਾਡੇ ਫਰਜ਼ ਨੇ, ਸਾਡੀ ਜਥੇਬੰਦੀ ਦੇ ਇੰਨੇ ਬੰਦੇ ਇਹ ਫਰਜ਼ ਅਦਾ ਨਹੀਂ ਕਰ ਰਹੇ। ਜਿਹੜਾ ਕੁਝ ਪਿਛਲੇ ਸਾਲ ਸਰਕਾਰਾਂ ਨੇ ਹੜ੍ਹਾਂ ਤੋਂ ਬਾਅਦ ਕੀਤਾ ਸੀ ਕਿ ਆਹ ਕਰ ਦਿਆਂਗੇ, ਆਹ ਕਰ ਦਿਆਂਗੇ, ਉਹਦਾ ਇੱਕ ਸਫੈਦ ਪੱਤਰ ਸਰਕਾਰ ਜਾਰੀ ਕਰ ਦੇ ਕਿ ਜਿਹੜੇ ਐਲਾਨ ਕੀਤੇ ਸੀ ਉਹਨਾਂ ਚੋਂ ਕਿੰਨਿਆਂ ਤੇ ਕਿੰਨਾ ਕੰਮ ਹੁਣ ਤੱਕ ਕਰ ਦਿੱਤਾ।
ਜੀ। NGT ਕਾਫੀ ਐਕਟਿਵ ਰਹਿੰਦੀ ਹੈ। NGT ਨੇ Punjab ਸਰਕਾਰ ਨੂੰ ਜੁਰਮਾਨਾ ਕਰ ਦਿੱਤਾ ਹੈ 1026 ਕਰੋੜ ਰੁਪਏ ਦਾ। ਕਾਰਨ ਇਹ ਬਣਿਆ ਕਿ ਲੁਧਿਆਣੇ ਦੇ ਵਿੱਚ ਇੱਕ ਬਹੁਤ ਵੱਡਾ ਡੰਪ ਆ, ਕੂੜੇ ਦਾ ਢੇਰ ਲੱਗਿਆ ਹੋਇਆ, ਉਹਨੂੰ ਹਟਾਉਣ ਦੇ ਵਿੱਚ ਕਹਿੰਦੇ ਲੁਧਿਆਣਾ ਦਾ ਪ੍ਰਸ਼ਾਸਨ, Punjab ਸਰਕਾਰ ਨਾਕਾਮਯਾਬ ਰਹੀ ਹੈ ਤੇ ਨਾਲ ਹੀ ਨੋਟਿਸ ਵੀ ਭੇਜਿਆ ਗਿਆ Punjab ਸਰਕਾਰ ਨੂੰ ਕਿ ਕਿਉਂ ਨਾ ਤੁਹਾਡੇ ਤੇ ਕਾਰਵਾਈ ਕੀਤੀ ਜਾਵੇ, ਤੇ ਇਸ ਨੋਟਿਸ ਦਾ 1 ਮਹੀਨੇ ਦੇ ਅੰਦਰ ਅੰਦਰ ਜਵਾਬ Punjab ਸਰਕਾਰ ਨੂੰ ਦੇਣਾ ਪਵੇਗਾ।
ਮੈਂ ਜਿਹੜੀ ਪਹਿਲਾਂ ਗੱਲ ਕਰਕੇ ਹਟਿਆ, ਇਸ ਮਾਮਲੇ ਦੇ ਵਿੱਚ ਪ੍ਰਮੁੱਖ ਸਕੱਤਰ ਸਥਾਨਕ ਸਰਕਾਰਾਂ ਵਿਭਾਗ ਸੱਦੇ ਸੀ,
ਹੂੰ
ਉਹ ਤਾਂ ਅਜੇ ਬਦਲ ਕੀ ਹੋਣਾ ਇਹਨੇ, ਅਜੇ 15 ਦਿਨ ਹੋਏ ਨੇ। ਮਾਮਲਾ ਪੁਰਾਣਾ ਹੈ। ਇਹਦੇ ਵਿੱਚ ਕਿਹਾ ਜਾ ਰਿਹਾ, ਜਾਂ ਤੁਸੀਂ ਲੁਧਿਆਣੇ ਦੀ ਗੱਲ ਕਰਦੇ ਹੋ, 53.87 ਲੱਖ ਮੀਟ੍ਰਿਕ ਟਨ ਪੁਰਾਣਾ ਕੂੜਾ ਨਿਪਟਾਉਣ ਨੂੰ ਕਿੰਨਾ ਟਾਈਮ ਲੱਗੇਗਾ?
ਹੂੰ
10 ਸਾਲ। ਤੇ ਦੂਜੀ ਗੱਲ, 314 ਲੱਖ ਲੀਟਰ ਸੀਵਰੇਜ ਪਾਣੀ ਨਹੀਂ ਕੀਤਾ ਜਾ ਰਿਹਾ ਸਾਫ਼।
ਹੂੰ
ਜਿੰਨੀ ਝਾੜ ਚੰਬ ਸਰਕਾਰ ਨੂੰ national green tribunal ਨੇ ਪਾਈ ਹੈ, ਇਹ ਆਪਣੇ ਆਪ ਦੇ ਵਿੱਚ ਅਹਿਮ ਹੈ। ਤੁਸੀਂ ਜਵਾਬ ਕੀ ਦਿੰਦੇ ਹੋ, ਜਾ ਕੇ ਖੜ੍ਹ ਜਾਂਦੇ ਹੋ। ਧੂਏ ਵਾਲਾ ਮਾਮਲਾ ਆਉਂਦਾ, ਮਸ਼ੀਨਾਂ ਆਈਆਂ, ਪਤਾ ਹੀ ਨਹੀਂ ਸਬਸਿਡੀ ਦੀ ਹੈ, ਉਹ ਕਿੱਧਰ ਨੂੰ ਕਿੱਧਰ ਨੂੰ ਚਲੀਆਂ ਗਈਆਂ ਤੇ ਜਾਂਦੇ ਨੇ, ਮੂਕ ਦਰਸ਼ਕ ਬਣ ਕੇ ਮੁੜ ਆਉਂਦੇ ਨੇ। ਸੋ ਹੁਣ national green tribunal ਇਹਨਾਂ ਨੂੰ 1000 ਤੇ 26 ਕਰੋੜ ਦਾ ਹਰਜਾਨਾ ਪਾਤਾ। ਇਹ ਵੀ ਕਿਹਾ ਗਿਆ ਕਿ ਤੁਹਾਡੇ ਅਧਿਕਾਰੀਆਂ ਦੇ ਨਹੀਂ ਜੇਬ ਚੋਂ ਕੱਟਿਆ ਜਾਊਗਾ। ਪਤਾ ਨਹੀਂ ਕਿਸੇ ਕੋਲ ਇੰਨੇ ਪੈਸੇ ਹੋਣਗੇ ਜਾਂ ਨਹੀਂ ਹੋਣਗੇ, ਪਰ ਇਹਦਾ ਜਵਾਬ ਜਦੋਂ ਹੁਣ ਦੁਬਾਰਾ ਦੇਣਾ ਹੈ, ਜਾਂ ਤਾਂ ਹਰਜਾਨਾ ਭਰਨਾ ਪਊਗਾ। ਇਸ ਮਾਮਲੇ ਦੇ ਵਿੱਚ ਤਰਵਿੰਦਰ ਜੀ, ਜਿੰਨੀ ਅਣਦੇਖੀ ਅਣਗਹਿਲੀ ਸਾਡੇ ਇੱਥੇ ਕੀਤੀ ਜਾ ਰਹੀ ਹੈ, ਇਹਦਾ ਕੋਈ ਮੁਕਾਬਲਾ ਨਹੀਂ। ਹਰ ਰੋਜ਼ ਤੁਸੀਂ ਕਿਤੇ ਦੇਖ ਲਓ, ਸ਼ਾਮਾਂ ਰੰਗੀਨ ਕਰਨਗੇ, ਸਾਰਾ ਗੰਦਮੰਦ ਲਿਫਾਫੇ 'ਚ ਪਾ ਕੇ ਸੜਕ ਤੇ ਚਲਾ ਕੇ ਮਾਰਨਾ। ਇਸੇ ਤਰ੍ਹਾਂ ਕਈ ਕਹਿੰਦੇ ਆ, ਇੱਥੇ ਆਪਣੇ ਸ਼ਹਿਰ ਦੇ ਵਿੱਚ ਇੱਕ ਹਰੀ ਭਰੀ ਕੰਪਨੀ ਆਈ ਸੀ, ਉਹ ਤੋਂ ਲੈ ਕੇ ਜਾਊਗੀ ਜੀ ਕੂੜਾ। ਆ ਦੁਕਾਨਾਂ ਵਾਲੇ ਘੱਟ ਤੋਂ ਘੱਟ ਵੀ ਦੁਕਾਨ ਜਿਹੜਾ 2-3 ਹਜ਼ਾਰ ਰੁਪਇਆ ਕਮਾ ਕੇ ਜਾਂਦਾ ਹੈ, 100 ਰੁਪਇਆ ਕੂੜਾ ਪ੍ਰਬੰਧਨ ਵਾਸਤੇ ਨਹੀਂ ਦਿੰਦਾ। ਸਵੇਰੇ ਆ ਕੇ ਸੜਕਾਂ ਤੇ ਖੜਾ ਦੇਣਗੇ। ਕਿਸੇ ਸੜਕ ਤੇ ਲੰਘੋ, ਇਹ ਕਿੱਦਣ ਸੁਧਰਨਾ ਹੈ? ਸੀਵਰੇਜ ਦੇ ਵਿੱਚ ਸਭ ਤੋਂ ਵੱਧ ਤੁਹਾਨੂੰ ਪਲਾਸਟਿਕ ਮਿਲਦਾ ਹੈ, ਜਿਹਦੇ ਨਾਲ ਸੀਵਰੇਜ ਚੋਕ ਹੋ ਜਾਂਦਾ ਹੈ ਤੇ ਫਿਰ ਗੰਦੇ ਪਾਣੀ ਦੀ ਸਮੈਲ ਲੈ ਲੈ ਕੇ ਲੰਘੀ ਜਾਓ। ਮੂੰਹ ਤੇ ਕੱਪੜਾ ਰੱਖ ਕੇ ਲੰਘਦੇ ਆ। 5% ਅਸੀਂ ਆਪਦਾ ਫਰਜ਼ ਨਹੀਂ ਅਦਾ ਕਰ ਸਕਦੇ? ਪਾਰਕਾਂ 'ਚ ਲੰਘ ਜਾਓ, ਪ੍ਰਬੰਧਕ ਪਾਰਕਾਂ ਨੂੰ ਬਹੁਤ ਯਤਨ ਕਰਦੇ ਆ ਸਾਫ਼ ਸੁਥਰਾ ਕਰਨ ਦਾ। ਇਹਨਾਂ ਨੇ ਖਾਧਾ, ਉੱਥੇ ਖੰਡਾਤਾ, ਸਿੱਟਤਾ ਆਸੇ-ਪਾਸੇ। ਕਹਿੰਦੇ ਜੀ ਇਹ ਸੁਧਰਦੇ ਨਹੀਂ। ਮੈਂ ਕਿਹਾ ਇਹੀ ਚੰਡੀਗੜ੍ਹ ਜਾ ਕੇ ਸੁਧਰ ਜਾਂਦੇ ਆ, ਇੱਥੇ ਨਾ ਹੈਲਮਟ ਲਾਣ, ਪੰਜ ਪੰਜ ਬੈਠੇ ਵੀ ਜਾਂਦੇ ਅੱਜ ਕੱਲ੍ਹ ਤਾਂ ਮੋਟਰਸਾਈਕਲਾਂ ਤੇ। ਆ ਜੀਰਕਪੁਰ ਟੱਪੋ, ਖਰੜ ਟੱਪੋ, ਸੀਟ ਬੈਲਟ ਵੀ ਲੱਗ ਜਾਂਦੀ ਹੈ, ਸਿਰ ਤੇ ਹੈਲਮਟ ਵੀ ਪੈ ਜਾਂਦਾ ਹੈ, ਕਾਗਜ਼ ਵੀ ਸਾਰੇ ਪੂਰੇ ਹੋ ਜਾਂਦੇ ਹੈ ਤੇ ਵਾਹਨ ਦੀ ਗਤੀ ਵੀ ਸੀਮਿਤ ਹੋ ਜਾਂਦੀ ਹੈ। ਕਿਆ ਕਮਾਲ ਦੀ ਗੱਲ ਹੈ। ਅਸੀਂ ਹਰ ਰੋਜ਼ ਸਾਰੀਆਂ ਜਥੇਬੰਦੀਆਂ ਸਾਡੇ ਕੋਲੇ ਪ੍ਰੈਸ ਨੋਟ ਲੈ ਕੇ ਆਉਣਗੀਆਂ, ਸਾਡੀ ਮੰਗ ਹੈ ਜੀ, ਮੰਗ ਹੈ, ਮੰਗ ਹੈ, ਮੰਗ ਹੈ, ਮੰਗ ਹੈ। ਅੱਜ ਤੱਕ ਕਿਸੇ ਵੀ ਜਥੇਬੰਦੀ ਨੇ ਇਸ ਤਰ੍ਹਾਂ ਦਾ ਪ੍ਰੈਸ ਨੋਟ ਸਾਡੇ ਕੋਲ ਕਦੇ ਨਹੀਂ ਲੈ ਕੇ ਆਏ ਕਿ ਭਾਜੀ ਆਹ ਸਾਡੇ ਫਰਜ਼ ਨੇ, ਸਾਡੀ ਜਥੇਬੰਦੀ ਦੇ ਇੰਨੇ ਬੰਦੇ ਇਹ ਫਰਜ਼ ਅਦਾ ਨਹੀਂ ਕਰ ਰਹੇ। ਜਦੋਂ ਆਉਣਾ, ਮੰਗ ਹੈ ਜੀ।
ਜਦੋਂ ਤੱਕ ਅਸੀਂ ਸਾਰੇ ਲੋਕ ਆਪੋ ਆਪਣਾ ਫਰਜ਼ ਅਦਾ ਕਰਨ ਨਹੀਂ ਤੁਰਦੇ, ਜੇ ਅਸੀਂ ਫਰਜ਼ ਅਦਾ ਕਰ ਜੀਏ, ਨਾ ਕਦੇ ਇੱਥੇ ਸੀਵਰੇਜ ਬੰਦ ਹੋਣਾ, ਨਾ ਇੱਥੇ ਕਿਸੇ ਕੁਝ ਹੋਰ ਹੋਣਾ। ਇਹ ਸਾਰੇ ਦਾ ਸਾਰਾ ਜਿਹੜਾ ਕੁਝ ਚੱਲ ਰਿਹਾ ਹੈ, ਇਹ ਬਹੁਤ ਮੰਦਭਾਗਾ ਹੈ, ਗਲਤ ਹੈ, ਠੀਕ ਨਹੀਂ। ਇੱਥੇ ਸਾਰਿਆਂ ਨੂੰ ਆਪਣਾ ਫਰਜ਼ ਅਦਾ ਕਰਨਾ ਪਊਗਾ ਤੇ Punjab ਦੀ ਬਦਨਾਮੀ ਪੂਰੇ ਦੇਸ਼ 'ਚ ਹੋਊਗੀ। ਇਹਨਾਂ ਕੋਲੋਂ ਕੂੜਾ ਪ੍ਰਬੰਧਨ ਨਹੀਂ ਹੁੰਦਾ। ਹਾਲਾਂਕਿ ਉਹ ਹਾਲ ਦਿੱਲੀ 'ਚ ਵੀ ਹੈ, ਕੂੜੇ ਦੇ ਪਹਾੜ ਲੱਗੇ ਹੋਏ ਨੇ, ਪਰ ਜਿਹੜੀ Punjab ਨੂੰ ਐਡਾ ਵੱਡਾ ਅਗਾਂਹ ਗ੍ਰੀਨ ਟ੍ਰਿਬਿਊਨਲ ਦਾ ਥੋੜ੍ਹੀ ਜਿਹੀ ਮਦਦ ਕਰ ਜਾਂਦਾ ਹੈ ਆ ਧੂਏ ਵਾਲੇ ਮਾਮਲੇ 'ਚ, ਉਹਦੇ ਵਿੱਚ ਅਸੀਂ ਵੀ ਪਹਿਲਾਂ ਕਹਿੰਦੇ ਹਾਂ ਕਿ Punjab ਦਾ ਧੂੰਆਂ ਦਿੱਲੀ ਨਹੀਂ ਜਾ ਸਕਦਾ ਇੱਕ ਜਾਣਬੁੱਝ ਕੇ ਕਿਸਾਨਾਂ ਨੂੰ ਬਦਨਾਮ ਕੀਤਾ, ਪਰ ਕੀ ਕਿਸਾਨ ਦੀਆਂ ਜਥੇਬੰਦੀਆਂ ਇਸ ਮਾਮਲੇ 'ਚ ਜਾਗਰੂਕਤਾ ਲਿਆਉਂਦੀਆਂ ਨੇ ਕਿ ਆਪਾਂ ਧੂੰਆਂ ਨਾ, ਅੱਗ ਨਾ ਲਾਈਏ?
ਜੀ।
ਹਰ ਵਾਰ ਹਾਦਸੇ ਵਾਪਰਦੇ ਆ, ਲੋਕਾਂ ਦੇ ਘਰਾਂ ਦੇ ਚਿਰਾਗ ਉਹਦੇ ਵਿੱਚ ਸੜ ਜਾਂਦੇ ਆ। ਬਸ 4 ਕੁ ਦਿਨ ਬੜਾ ਘੂੰ ਘੂੰ ਹੁੰਦਾ ਹੈ, ਆਹ ਫੜ ਲਿਆ, ਆਹ ਕਰ ਲਿਆ, ਆਹ ਕਦਮ ਚੱਕਤਾ, ਕੱਖ ਨਹੀਂ। ਜਿਹੜਾ ਕੁਝ ਪਿਛਲੇ ਸਾਲ ਸਰਕਾਰਾਂ ਨੇ ਹੜ੍ਹਾਂ ਤੋਂ ਬਾਅਦ ਕੀਤਾ ਸੀ ਕਿ ਆਹ ਕਰ ਦਿਆਂਗੇ, ਆਹ ਕਰ ਦਿਆਂਗੇ, ਉਹਦਾ ਇੱਕ ਸਫੈਦ ਪੱਤਰ ਸਰਕਾਰ ਜਾਰੀ ਕਰ ਦੇ ਕਿ ਜਿਹੜੇ ਐਲਾਨ ਕੀਤੇ ਸੀ ਉਹਨਾਂ ਚੋਂ ਕਿੰਨਿਆਂ ਤੇ ਕਿੰਨਾ ਕੰਮ ਹੁਣ ਤੱਕ ਕਰ ਦਿੱਤਾ ਗਿਆ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।